ਸੁਣ ਗੱਲ।
ਮੈਂ ਇੱਕ ਵਾਰੀ ਸਵੇਰੇ ਕਿਹਾ, ਫੇਰ ਤੁਹਾਨੂੰ ਲੱਗਣ ਦੀ।
ਉਹ ਥੋੜਾ ਬਹੁਤਾ ਦਿਮਾਗ ਤੋਂ ਕੰਮ ਲੈ। ਮੈਂ ਤੇ ਸ਼ਹਿਰ ਜਾਣਾ ਸੀ, ਮੈਂ ਤੇ ਉੱਥੇ ਵੀ ਰਹਿ ਗਿਆ ਵਾਂ। ਪੰਜੀ ਲੱਖ ਰੁਪਈਆ ਦੇ ਕੇ ਤੂੰ ਤੇ ਜ਼ਮੀਨ ਪਾੜਤੀ ਆ ਪੈਰਾਂ ਥੱਲੇ।
ਮੈਂ ਤੁਹਾਨੂੰ ਕਹਿਣ ਦੀ ਆ ਲਾਸਟ ਵਾਰ, ਜੇ ਤਾਂ ਤੁਸੀਂ ਪੈਸੇ ਦੇਣੇ ਆ ਠੀਕ ਆ, ਜੇ ਨਹੀਂ ਨਾ ਦੇਣੇ ਤੇ ਮੈਂ ਚੱਲ ਜਾਂਦੀ ਆ, ਬਸ ਠੀਕ ਆ ਨਾ?
ਪੈਸੇ ਦੇ ਭਾ ਪੈਲੀ ਵੇਚ ਕੇ ਆਉਣੇ ਹੀ ਓ, ਐਦਾਂ ਨਹੀਂ ਆਉਣੇ ਫਿਰ ਕੇ। ਚਾਚਾ ਜੀ ਆਂਦੇ ਵੀ ਜਦੋਂ ਤੁਹਾਨੂੰ ਲੋੜ ਪੈਂਦੀ ਹੈ ਨਾ ਪੈਸਿਆਂ ਦੀ, ਤੁਸੀਂ ਮੇਰੇ ਕੋਲ ਮੰਗ ਲਿਆ ਕਰੋ ਤੇ ਜਾਂ ਮੈਂ ਜੋਬਨ ਕੋਲ ਲਿਆ ਕੇ ਤੁਹਾਨੂੰ ਦੇ ਦਿਆ ਕਰੂੰਗਾ। ਇਹ ਆ ਵੀ ਉਹ ਗੱਲਾਂ ਬੜੀਆਂ ਕਰਦਾ ਲੋਕਾਂ 'ਚ।
ਚੱਲ ਕੋਈ ਗੱਲ ਨਹੀਂ ਪੁੱਤ, ਚਾਚੇ ਤੇਰੇ ਕੋਲ ਹੈਗੇ ਆ, ਦੇ ਦੇਣਗੇ। ਤੇ ਨਾਲੇ ਇੱਕ ਗੱਲ ਵਾ, ਹੁਣ ਵੇਖ ਜੇ ਉਹਨਾਂ ਪੈਸੇ ਦਿੱਤੇ, ਤੂੰ ਨਵੀਂ ਗੱਡੀ ਲੈ ਆ, ਨਵੀਂ ਚੀਜ਼ ਦੀ ਮਨਿਆਦ ਹੁੰਦੀ ਆ। ਹੁਣ ਭਰਾ ਤੇਰਾ ਪੁਰਾਣੀ ਲੈ ਆ।
ਇੱਕ ਗੱਲੋਂ ਤੇ ਆ ਚੰਗਾ ਵੀ ਉਹਨਾਂ ਦੇ ਮਗਰ ਲੱਗੇ ਆ, ਜਦੋਂ ਮਾੜਾ ਜਿਹਾ ਕਹਿੰਦੀਆਂ ਤਾਂ ਉਸ ਵੇਲੇ ਭੱਜੇ ਆਉਂਦੇ ਸਾਡੇ ਵੱਲ।
ਚੱਲ ਕੋਈ ਗੱਲ ਨਹੀਂ, ਤੁਸੀਂ ਇੰਤਜ਼ਾਮ ਕਰੋ ਹਾਂ ਪੈਸਿਆਂ ਦਾ। ਤਾਂ ਆੜ੍ਹਤੀਏ ਨੂੰ ਕਹਿਣਾ ਸੀ ਵੀ ਇਹ ਵੀ ਛੇਤੀ ਸਾਨੂੰ ਪਵਾ ਦੀ ਪੈਸੇ।